ਆ ਦੇਖੋ, ਲੰਗਰਾਂ ਚੋਂ ਇਕੱਠਾ ਕਰ ਕਰ ਮਾਲ, ਥੋੜੀ ਨਹੀਂ ਆਈ ਵਿੱਚ। ਲੰਗਰ ਚੋਂ ਇਕੱਠਾ ਕਰ ਕਰ ਮਾਲ ਲਿਫਾਫੇ ਭਰੀ ਜਾਂਦੇ ਆ ਵੀ ਘਰੇ ਲੈ ਕੇ ਜਾਵਾਂਗੇ।
ਕਿਵੇਂ?
ਲੈ ਲੈ ਲੈ, ਵਿਆਹ ਤੇ ਫਿਰਦੇ ਹੋ, ਇੱਕ ਇੱਕ ਦੂਜੇ ਦੇ ਮੂੰਹ 'ਚ ਪਾਏ ਫਿਰਦੇ ਨਗਰ ਕੀਰਤਨ।
ਹਾਂਜੀ, welcome ਹੈ ਤੁਹਾਡਾ ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ, ਆਪਾਂ ਵੀ ਵਧੀਆ ਆ। ਤੇ ਅੱਜ ਆਪਾਂ ਰੈਡੀ ਹੋ ਗਏ ਆ। ਅੱਜ ਸਾਡੇ ਇੱਥੇ UK ਵਿੱਚ ਹੈ ਨਗਰ ਕੀਰਤਨ ਤੇ ਹੁਣ ਆਪਾਂ ਰੈਡੀ ਹੋ ਕੇ ਜਾ ਰਹੇ ਆ। ਬਟ ਸਾਨੂੰ ਇਹ ਨਹੀਂ ਪਤਾ ਕਿ ਅਸੀਂ ਲੇਟ ਹੋ ਗਏ, ਨਗਰ ਕੀਰਤਨ ਲੰਘ ਗਿਆ ਜਾਂ ਕਿੱਦਾਂ। ਜੇ ਸਾਡੇ ਕਰਮਾਂ 'ਚ ਦਰਸ਼ਨ ਹੋਏ ਤਾਂ ਅਸੀਂ ਵੀ ਕਰਾਂਗੇ, ਨਾਲ ਤੁਹਾਨੂੰ ਵੀ ਕਰਵਾਵਾਂਗੇ। ਹੁਣ ਆਪਾਂ ਘਰ ਤੋਂ ਨਿਕਲਣ ਲੱਗੇ ਹਾਂ, ਅਸੀਂ ਥੋੜਾ ਲੇਟ ਹੋ ਗਏ।
ਚੱਲ।
ਲੇਟ ਹੋ ਗਏ ਹਾਂ ਆਪਾਂ ਵੈਸੇ।
ਹੋਣੇ ਹੀ ਤੂੰ ਹੀ ਲੇਟ ਕੀਤਾ ਵਾ।
ਚੱਲ ਆ ਜਾਓ ਫਿਰ।
ਜੀ ਹੁਣ ਆਪਾਂ ਚੱਲੇ ਆਂ ਗੁਰਦੁਆਰੇ, ਪਹਿਲਾਂ ਉਸ ਮੱਥਾ ਟੇਕ ਕੇ ਫਿਰ ਆਪਾਂ ਚੱਲਾਂਗੇ।
ਅੱਗੇ ਅੱਗੇ ਲੰਘ ਲੱਗੇ।
ਅੱਜ ਸੂਟ ਪਾਇਆ ਇੱਧਰ ਬਹੁਤ ਟਾਈਮ ਬਾਅਦ। ਅੱਜ ਸਾਰੇ ਲੋਕ ਜਾ ਰਹੇ ਆ।
ਆਪਾਂ ਨਗਰ ਕੀਰਤਨ ਵਿੱਚ ਆ ਗਏ ਆ, ਨਾਲ ਪ੍ਰਸ਼ਾਦ ਛਕ ਰਹੇ ਆ। ਦੇਖੋ ਇੱਧਰ ਕਿੰਨਾ ਇਕੱਠ ਆ।
ਹਾਂ, ਚਾਹ ਛਕ ਰਹੇ ਆ। ਨਹੀਂ ਸਭ ਬਾਹਰ ਹੈ। ਕਹਿੰਦੇ ਨਾਲ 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 ਥਾਂ ਧੋਈ ਜਾਂਦੇ, ਸਫਾਈ ਹੋਈ ਜਾਂਦੀ ਹੈ ਟਰੱਕਾਂ ਨਾਲ।
ਹਾਂਜੀ, ਚਾਹ ਜੀ। ਹਾਂਜੀ, ਚਾਹ ਜੀ।
ਐਵੇਂ ਲਿਆਵਾਂ ਹੋਰ?
ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ ਮਿਲ ਪੀਵੋ ਭਾਈ, ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਨਾਮ ਨਿਧਾਨ ਹੈ ਮਿਲ ਪੀਵੋ। ਅਮਰਾ ਪਦ ਪਾਈ, ਅਮਰਾ ਪਦ ਪਾਈ, ਪਦ ਪਾਈ, ਅਮਰਾ ਪਦ ਪਾਈ। ਸਗਲ ਮਨੋਰਥ ਪੁੰਨਿਆ, ਸਗਲ ਮਨੋਰਥ ਪੁੰਨਿਆ, ਸਗਲ ਮਨੋਰਥ ਪੁੰਨਿਆ, ਸਗਲ ਮਨੋਰਥ ਪੁੰਨਿਆ। ਅਮਰਾ ਪਦ ਪਾਈ, ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਅੰਮ੍ਰਿਤ ਨਾਮ ਮਿਲ ਪੀਵੋ ਭਾਈ, ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਅੰਮ੍ਰਿਤ ਨਾਮ ਨਿਧਾਨ ਹੈ। ਮੱਥਾ ਟੇਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਦੋਨੋਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਸੰਗਤਾਂ ਦਾ ਇਕੱਠ ਬਹੁਤ ਵੱਡਾ, ਬਹੁਤ ਸਾਰੀ ਸੰਗਤ ਹੈ ਜਿਹੜੀ ਕਿ ਗੁਰੂ ਮਹਾਰਾਜ ਦੇ ਦਰਸ਼ਨ ਕਰਨਾ ਚਾਹੁੰਦੀ ਆ। ਦੋਨੋਂ ਹੱਥ ਜੋੜ ਕੇ
ਨਿਆਣਿਆਂ ਨੂੰ ਬਚਾ ਕੇ। ਪੀਵੋ ਭਾਈ, ਭਾਈ ਮਿਲ ਪੀਵੋ ਭਾਈ। ਰੰਗ ਤਮਾਸ਼ਾ ਪੂਰਨ।
ਰੰਗ ਸਾ ਪੂਰਨ ਆਸਾ, ਰੰਗ ਤਮਾਸ਼ਾ ਪੂਰਨ ਆਸਾ, ਰੰਗ ਤਮਾਸ਼ਾ ਪੂਰਨ ਆਸਾ। ਬੋਲੇ ਤੋਏ ਪੀਵਾ, ਚਰਨ ਧੋਏ ਤੋਏ ਪੀਵਾ, ਹੋਏ ਪੀਵਾ। ਜੀਤ ਜੀਤ ਰਾਜ ਕਰੇਗਾ, ਰਾਜ ਕਰੇਗਾ। ਬੋਲੇ ਸੋ ਨਿਹਾਲ। ਸ੍ਰੀ ਅਕਾਲ।
ਵਾਹਿਗੁਰੂ ਵਾਹਿਗੁਰੂ। ਪਿਆਰੀ ਖਾਲਸਾ ਜੀ, ਆਪ ਜੀ ਨੂੰ ਬੇਨਤੀ ਹੈ, ਵਾਰ-ਵਾਰ ਬੇਨਤੀ ਕਰ ਰਹੇ ਹਾਂ ਪ੍ਰਬੰਧਕਾਂ ਨੂੰ, ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਆਪਣੇ ਦੋਨੋਂ ਪਾਸੇ ਰੋਡ ਦੇ ਸੀਟ ਪ੍ਰਸ਼ਾਦ ਵਰਤਾ ਰਹੇ ਆ, ਉਹਨਾਂ ਤੋਂ ਪ੍ਰਸ਼ਾਦ ਲੈ ਕੇ।
ਸਾਨੂੰ ਵਿੱਚੋਂ ਛੱਡ ਕੇ ਜਾਣਾ ਪਿਆ ਨਗਰ ਕੀਰਤਨ, ਕਿਉਂਕਿ ਕਹਿੰਦੇ ਮੈਨੂੰ ਵਾਸ਼ਰੂਮ ਲੱਗਿਆ। ਹੁਣ ਵਾਸ਼ਰੂਮ ਹੁਣ ਰਾਹ 'ਚ ਕਿੱਥੇ ਕਰਾਉਂਦਾ, ਇੱਥੇ ਕਿਹੜਾ ਕੋਈ ਘਰੇ ਵੜਦਾ ਕਿਸੇ ਆਪਣੇ, ਹੁਣ ਆਪਦੇ ਘਰੇ ਜਾ ਕੇ ਵਾਸ਼ਰੂਮ ਕਰਨਾ ਪੈਣਾ। ਆਏ ਕੀ ਆਹੋ, ਚੰਗੇ ਭਲੇ ਤੁਰੇ ਜਾਂਦੇ, ਹੁਣ ਵਾਸ਼ਰੂਮ ਘਰੋਂ ਪਹਿਲਾਂ ਕਰਕੇ ਆਇਆ ਕਰੋ। ਇਹ ਕੁੜੀਆਂ ਨੂੰ, ਬੁੜੀਆਂ ਨੂੰ ਬਹੁਤ ਭੈੜੀ ਆਦਤ ਹੈ ਇਹ। ਜਦੋਂ ਪਹੁੰਚ ਜਾਂਦੇ ਆ ਉਹਦੀ ਕਹਿੰਦੇ ਆ ਵਾਸ਼ਰੂਮ ਆਉਣ ਲੱਗ ਗਿਆ। ਦੱਸੋ ਕੀ ਕਰੇ ਹੁਣ ਬੰਦਾ। ਹੁਣ ਫੇਰ ਲੈ ਕੇ ਜਾ ਰਿਹਾ ਘਰ ਨੂੰ ਤੇ ਘਰੇ ਪਹੁੰਚ ਕੇ ਵਾਸ਼ਰੂਮ ਕਰਕੇ, ਸਾਡੇ ਹਜੇ ਗਲੀ ਦੇ ਸਾਹਮਣੇ ਨਹੀਂ ਪਹੁੰਚਿਆ ਹਜੇ ਨਗਰ ਕੀਰਤਨ, ਅਸੀਂ ਉੱਥੇ ਹੀ ਰਲ ਜਾਣਾ ਨਾਲ। ਠੀਕ ਹੈ ਜੀ। ਹੁਣ ਨੀਵੀਂ ਪਾ ਕੇ ਹੱਸਦੀ ਆ। ਉਹ ਹੌਲੀ ਹੌਲੀ ਤੁਰੂਗੀ, ਹੁਣ ਭੱਜੀ ਆਉਂਦੀ ਆ ਜਦੋਂ ਵਾਸ਼ਰੂਮ ਆਉਂਦਾ। ਚਲੋ ਕੋਈ ਨਹੀਂ, ਮਿਲਦੇ ਆ ਤੁਹਾਨੂੰ ਨਗਰ ਕੀਰਤਨ ਚ, ਫੇਰ ਦਿਖਾਉਂਦੇ ਆ ਨਗਰ ਕੀਰਤਨ। ਨਗਰ ਕੀਰਤਨ ਤੇ ਬਹੁਤ ਕੁਝ ਮਿਲਦਾ ਨਗਰ ਕੀਰਤਨ ਦੇ ਅੱਜ, ਬ੍ਰੈਡ ਪਕੌੜੇ, ਕੋਕ, ਸੈਂਡਵਿਚ ਵਗੈਰਾ ਸਭ ਕੁਝ ਹੈਗਾ। ਹਜੇ ਪੰਜ ਪਿਆਰੇ ਲੰਘ ਰਹੇ ਆ, ਅਸੀਂ ਛੇਤੀ ਆ ਗਏ ਮੁੜੇ ਹਨਾ।
ਕਿੰਨੇ ਹਜੇ ਬਹੁਤ ਦੂਰ ਤੱਕ ਲੋਕ ਬੈਠੇ।
ਹਾਂ, ਅਸੀਂ ਬਹੁਤ ਪਿੱਛੇ ਸੀਗੇ ਭੀੜ 'ਚ। ਹੁਣ ਦੇਖੋ
ਬਹੁਤ ਬਹੁਤ ਜ਼ਿਆਦਾ ਭੀੜ ਆ ਪਿੱਛੋਂ ਤੱਕ।
ਬਹੁਤ ਜ਼ਿਆਦਾ, ਸਾਰੇ ਰੋਡ ਖਾਲੀ ਅੱਜ, ਕੋਈ ਲੰਘਣ, ਸਾਰੇ ਬੰਦ ਕੀਤੇ ਹੋਏ ਆ।
ਅਸੀਂ ਤਾਂ ਲੰਘ ਕੇ ਗੱਡੀਆਂ ਕਢਾਈਆਂ ਬਸ।
ਹਾਂ, ਪਤਾ ਨਹੀਂ ਖੀਰ ਆ, ਪਤਾ ਨਹੀਂ ਰਸਮਲਾਈ ਆ।
ਤੂੰ ਖਾ ਕੇ ਦੇਖ ਫਿਰ।
ਦੇਖ ਕਿੰਨੀ ਜਨਤਾ, ਕਿੰਨੀ ਸੰਗਤ ਆ। ਖਾ ਲਾ, ਲਿਆਵਾਂ ਹੋਰ, ਖਾ ਲੇਂਗੀ? ਖਾ ਲਾ, ਖਾ ਲਾ।
ਹੈ ਪੂਰੀਆਂ ਛੋਲੇ ਦਾ ਲੰਗਰ ਲੱਗਿਆ ਸੀ, ਪੂਰੀਆਂ ਮਸਾਂ ਭੀੜ ਚੋਂ ਲਈਆਂ। ਹੈਂ? ਕੋਈ ਨਹੀਂ ਕੋਈ ਨਹੀਂ, ਮੈਂ ਫੜੀ ਬੈਠਾਂਗਾ, ਨਹੀਂ ਡਿੱਗਦੀ। ਅੱਛਾ, ਪੂਰੀਆਂ ਛੋਲਿਆਂ ਲੰਗਰ 'ਚ ਬਹੁਤ ਭੀੜ ਆ, ਮਸਾਂ ਵਾਰੀ ਆ ਕੇ ਲੈ ਕੇ ਆਇਆ।
ਉਹ ਤਾਂ ਫੜ ਲਾ।
ਲੈ ਪਕੌ ਲੈ ਲੈ ਲੈ, ਵਿਆਹ ਤੇ ਫਿਰਦੇ ਹੋ, ਇੱਕ ਇੱਕ ਦੂਜੇ ਦੇ ਮੂੰਹ 'ਚ ਪਾਏ ਫਿਰਦੇ ਹੋ, ਨਗਰ ਕੀਰਤਨ ਤੇ ਹੋ।
ਕਿਵੇਂ? ਹਾਂ, ਇਹ ਵਲੌਗ ਨਹੀਂ ਪਾਇਆ ਜਾਂਦਾ, ਮੇਰੀ ਬੇਇੱਜ਼ਤੀ ਜਦੋਂ ਹੁੰਦੀ ਹੋਏ ਵਲੌਗ ਅੱਜ ਤੱਕ।
ਇੱਕ ਦੂਜੇ ਦੇ ਮੂੰਹ 'ਚ ਪਾਉਂਦੀਆਂ ਹੋ, ਨਗਰ ਵਿਆਹ ਤੇ ਫਿਰਦੇ ਹੋ। ਹਾਂ, ਸਲੇਟੀਆਂ
ਜਾਈ ਅੰਦਰ ਉਹ ਪਤਾ ਕੀ।
ਆ ਦੇਖੋ, ਲੰਗਰਾਂ 'ਚੋਂ ਇਕੱਠਾ ਕਰ ਕਰ ਮਾਲ, ਥੋੜੀ ਨਹੀਂ ਆਈ ਵਿੱਚ। ਲੰਗਰ 'ਚੋਂ ਇਕੱਠਾ ਕਰ ਕਰ ਮਾਲ ਲਿਫਾਫੇ ਭਰੀ ਜਾਂਦੀਆਂ ਵੀ ਘਰੇ ਲੈ ਕੇ ਜਾਵਾਂਗੇ। ਤੇ ਕਿੱਦਾਂ ਲਿਫਾਫੇ ਭਰੇ, ਦੇਖ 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 ਦੇਖ।
ਇੱਕ ਨੀਲਾ ਪੈਕ ਚੱਕਿਆ ਸੀ ਜੱਸ।
ਆਹ ਨੀਲਾ ਪੈਕਟ,
ਜੱਸ ਜੱਸ।
ਨੀਲਾ। ਨਗਰ ਕੀਰਤਨ ਹੁਣ ਖਤਮ ਹੋਣ ਵਾਲਾ ਵੀ, ਇੱਥੋਂ ਹੁਣ ਜਿੱਥੋਂ ਸਟਾਰਟ ਹੋਇਆ ਸੀ ਉੱਥੇ ਹੀ ਆ ਗਏ ਆ। ਦੇਖੋ ਕਿੱਦਾਂ ਬੋਲਟ ਮੋਟਰਸਾਈਕਲ ਲੈ ਕੇ ਘੁੰਮ ਰਹੇ ਨਾਲ ਨਾਲ। ਪੰਜਾਬ ਦਾ ਨੰਬਰ।
ਸਤਿਗੁਰੂ ਆਏ ਨੇ, ਸਤਿਗੁਰੂ ਆਏ ਨੇ, ਫੁੱਲਾਂ ਵਾਲੀ
ਪਾਲਕੀ ਚ ਸਤਿਗੁਰੂ ਆਏ, ਫੁੱਲਾਂ ਵਾਲੀ ਪਾਲਕੀ ਚ। ਜਗ ਮਗ ਜਗ ਮਗ ਹੋਈਏ ਬਾਜ਼ਾਰਾਂ 'ਚ, ਖੁਸ਼ੀਆਂ ਤੇ ਰੌਣਕਾਂ ਦੇ ਰੰਗ ਨੇ ਬਹਾਰਾਂ 'ਚ। ਇਤਰ
ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਘਰੇ। ਜਦੋਂ ਲੋ ਨਗਰ ਕੀਰਤਨ ਖਤਮ ਹੋਇਆ ਸੀ, ਉਦੋਂ ਬਾਅਦ ਅਸੀਂ ਸਿੱਧਾ ਘਰੇ ਆ ਗਏ ਸੀਗੇ। ਪਹਿਲਾਂ ਸੋਚਿਆ ਸੀ ਵੀ ਅਸੀਂ ਉਹਨਾਂ ਨਾਲ ਹੀ ਉੱਧਰ ਜਾਈਏ ਜਿਹੜੇ ਸਾਨੂੰ ਮਿਲੇ ਸੀ ਨਗਰ ਕੀਰਤਨ 'ਤੇ, ਠੀਕ ਹੈ, ਉਹਨਾਂ ਦੇ ਘਰੇ ਜਾਣਾ ਸੀ। ਫਿਰ ਰਾਹ 'ਚ ਪਲਾਨ ਉਹ ਹੋ ਗਿਆ ਵੀ ਅਸੀਂ ਨਹੀਂ ਜਾਣਾ, ਅਸੀਂ ਅਗਲੇ ਸੈਟਰਡੇ ਤੁਹਾਡੇ ਕੋਲੇ ਆਵਾਂਗੇ। ਅਤੇ ਉਦੋਂ ਬਾਅਦ ਅਸੀਂ ਘਰੇ ਆ ਗਏ ਸੀਗੇ। ਘਰੇ ਆ ਕੇ ਫਿਰ ਰੈਸਟ ਕਰਨ ਲੱਗ ਗਏ ਸੀਗੇ, ਬਲੌਗ ਨਹੀਂ ਬਣਾਇਆ ਆਪਾਂ। ਅਤੇ ਹੁਣ ਚਾਹ ਪੀਤੀ ਸੀ, ਚਾਹ ਪੀਣ ਤੋਂ ਬਾਅਦ ਯਾਦ ਆਇਆ ਵੀ ਆਪਾਂ ਬਲੌਗ ਤਾਂ ਬਣਾਇਆ ਨਹੀਂ। ਹੁਣ ਆਪਾਂ ਬਲੌਗ ਜਿਹੜਾ ਬਾਕੀ ਦਾ ਸੀਗਾ ਉਹ ਐਂਡ ਕਰਦੇ ਹਾਂ। ਅਤੇ ਅੱਜ ਦਾ ਜਿਹੜਾ ਨਗਰ ਕੀਰਤਨ ਸੀ ਬਹੁਤ ਵਧੀਆ ਰਿਹਾ, ਬਹੁਤ ਕੁਝ ਖਾਧਾ ਪੀਤਾ, ਨਾਲ ਵੀ ਲੈ ਕੇ ਆਏ ਘਰੇ ਲਿਫਾਫਾ ਭਰ ਕੇ ਪਕੌੜਿਆਂ ਦਾ, ਅਤੇ ਅਤੇ ਨਾਲ ਲੇਜ਼ ਦੇ ਪੈਕਟ ਵੀ ਦਿੱਤੇ, ਠੰਡੇ ਸੀਗੇ, ਪੀਜ਼ੇ ਦਾ ਲੰਗਰ ਵੀ ਸੀਗਾ, ਉਹ ਵੀ ਖਾਧਾ, ਪੀਜ਼ਾ ਵੀ ਖਾਧਾ। ਪੀਜ਼ਾ ਦਾ ਲੰਗਰ ਪਰ ਗੁਰਦੁਆਰੇ ਦੇ ਅੰਦਰ ਹੀ ਸੀਗਾ, ਉੱਥੇ ਅੰਦਰ ਮਤਲਬ ਗੁਰਦੁਆਰੇ ਦੇ ਬਾਹਰ ਜਿਹੜਾ ਗਰਾਊਂਡ ਜਿਹਾ ਹੁੰਦਾ ਉੱਥੇ ਸੀਗਾ, ਲਾਈਨਾਂ ਲੱਗੀਆਂ ਸੀ, ਲਾਈਨਾਂ 'ਤੇ ਘਰੇ ਆ ਕੇ ਆਪਾਂ
ਘਰੇ ਆ ਕੇ ਕੀ ਹੋਇਆ ਉਹ ਵੀ ਦੱਸ।
ਘਰੇ ਆ ਕੇ ਬਹੁਤ ਭੈੜੀ ਹੋਈ ਮੇਰੇ ਨਾਲ। ਅੱਜ ਦਾ ਵਲੋਗ ਜੇ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਚੈਨਲ ਨੂੰ like, share, comment and subscribe ਜ਼ਰੂਰ ਕਰ ਦਿਓ। ਤੇ
ਅਸੀਂ ਡੇਲੀ ਵਲੌਗ ਤਾਂ ਪਾਵਾਂਗੇ ਜੇ ਤੁਸੀਂ ਸਾਡੇ ਵਲੌਗ ਨੂੰ ਵਧੀਆ ਰਿਸਪੌਂਸ ਦਿਓਗੇ, ਹਮ
ਪਹਿਲਾਂ ਵਾਂਗੂ ਰਿਸਪੌਂਸ ਦਵੋਗੇ ਤਾਂ। ਤੇ ਹੁਣ ਫਿਰ ਹਾਂ ਕੀ
ਨਾਲੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੇ ਵੱਧ ਤੋਂ ਵੱਧ ਤੁਸੀਂ ਰਿਸਪੌਂਸ ਦਿਓ, ਫਿਰ ਆਪਾਂ ਡੇਲੀ ਰੂਟੀਨ ਦੇ ਵਲੌਗ ਜ਼ਰੂਰ ਲੈ ਕੇ ਆਵਾਂਗੇ ਤੇ ਸਪੈਸ਼ਲੀ ਕਮੈਂਟਾਂ ਦਾ ਰਿਪਲਾਈ ਕਰਾਂਗੇ ਵਲੌਗ 'ਚ, ਤੇ ਕਮੈਂਟ ਵੱਧ ਤੋਂ ਵੱਧ ਕਰਿਓ।
ਹੂੰ।